ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਬ੍ਰਹਮ ਗਿਆਨੀ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ 49ਵੀਂ ਵਰਸੀ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਬੜੀ ਹੀ ਸ਼ਰਧਾ ਪੂਰਵਕ ਮਨਾਈ ਗਈ। ਸੋ ਇਸੇ ਲੜੀ ਦੇ ਤਹਿਤ ਗੱਲ ਕਰੀਏ, ਗੁਰਦੁਆਰਾ ਯਾਦਗਾਰ Rara Sahib Jarg ਵਿਖੇ ਵੀ ਬ੍ਰਹਮ ਗਿਆਨੀ ਸੰਤ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ 49ਵੀਂ ਵਰਸੀ ਸੰਬੰਧੀ ਧਾਰਮਿਕ ਸਮਾਗਮ 22 ਅਗਸਤ ਤੋਂ 27 ਅਗਸਤ ਤੱਕ ਕਰਵਾਏ ਗਏ, ਜਿਸ ਵਿੱਚ ਸੰਤ baba_bhupinder_singh ਜੀ ਹੁਣਾਂ ਵੱਲੋਂ 22 ਅਗਸਤ ਤੋਂ 27 ਅਗਸਤ ਤੱਕ ਕੀਰਤਨ ਵਿਖਿਆਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸੋ ਇੱਥੇ ਦੱਸਣਾ ਬਣਦਾ ਹੈ ਕਿ ਇਸ ਵਾਰ ਗੁਰਦੁਆਰਾ ਯਾਦਗਾਰ Rara Sahib Jarg ਵਿਖੇ ਇੱਕ ਰਿਕਾਰਡ ਤੋੜ ਸੰਗਤਾਂ ਦੇ ਇਕੱਠ ਨੇ ਸ਼ਮੂਲੀਅਤ ਕੀਤੀ। ਸੋ ਤੁਸੀਂ ਵੇਖ ਹੀ ਸਕਦੇ ਹੋ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ਇਸ ਵਾਰ ਟਰੈਕਟਰ, ਟਰੈਲੀਆਂ, ਬੱਸਾਂ, ਟਰੱਕਾਂ ਅਤੇ ਹੋਰ ਵੱਖ-ਵੱਖ ਸਾਧਨਾਂ ਰਾਹੀਂ ਇੱਕ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਗੁਰਦੁਆਰਾ ਯਾਦਗਾਰ Rara Sahib Jarg ਵਿਖੇ ਆ ਕੇ ਸੰਤਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਸੋ ਇੱਥੇ ਇਹੀ ਦੱਸਣਾ ਬਣਦਾ ਹੈ ਕਿ ਇਸ ਵਾਰ ਗੁਰਦੁਆਰਾ ਯਾਦਗਾਰ Rara Sahib Jarg ਵਿਖੇ ਇੱਕ ਵੱਡਾ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਿਆ।
ਹਰ ਇੱਕ ਸ਼ੈ ਮੰਗਦਾ ਹੈ ਰੱਬ ਦੇ ਕੋਲ। ਜੇ ਪਰਮਾਰਥ ਵਾਲੇ ਪਾਸੇ ਆਈਏ, ਇੱਕ ਹੋਰ ਸ਼ਾਮਲ ਕਰ, ਇੱਕ ਮੰਗ। ਤੂੰ ਨਾਮ ਮੰਗਦਾ, ਮੁਬਾਰਕ, ਸ਼ੁਕਰ ਹੈ। ਤੂੰ ਬੰਦਗੀ ਮੰਗਦਾ, ਸ਼ੁਕਰ ਹੈ। ਸਤ ਸੰਗ ਮੰਗਦਾ, ਸ਼ੁਕਰ ਹੈ।
ਨਾਨਕ ਗੁਰ ਪੂਰਾ ਪਾਇਆ, ਨਾਨਕ ਗੁਰ ਪੂਰਾ ਪਾਇਆ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ, ਜਨ ਨਾਨਕ ਗੁਰ ਪੂਰਾ ਪਾਇਆ। ਗਲੀ ਤੇ ਸਭ ਜੰਤੀਆ ਸੁਣ ਯਾਰ ਹਮਾਰੇ ਤਨ ਇੱਕ ਕਰੋ ਬੇਨੰਤੀਆ।